ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਆਪਾਂ ਆਏ ਸੀ ਫਾਰਮ ਕਾਲੀ ਰੌਣ ਪ੍ਰਤਾਪ ਪੁਰਾ ਪਿੰਡ ਵਿਖੇ ਤੇ ਬੱਕਰੀਆਂ ਦਾ ਫਾਰਮ ਆਪਣੇ ਵੀਰ ਸੋਨੀ ਦਾ, ਭਿੰਦਰ ਦਾ ਤੇ ਬਾਦਲ ਵੀਰ ਜੀ ਦਾ। ਬਹੁਤ ਹੀ ਵਧੀਆ ਫਾਰਮ ਬਣਾਇਆ ਇਹਨਾਂ ਨੇ ਤੇ ਖੇਤ ਬਣਾਇਆ ਆਪਣੇ, ਕਮਰਾ ਰਹਿਣ ਵਾਲਾ, ਪਾਣੀ ਦਾ ਡੈਮ ਹੈ ਇਹਨਾਂ ਕੋਲ ਤੇ ਵਧੀਆ ਲੋਕੇਸ਼ਨ ਤੇ ਬਣਿਆ ਹੋਇਆ। ਆਸੇ ਪਾਸੇ ਫਸਲ, ਚਾਰੇ ਪਾਸੇ ਰੌਣਕਾਂ ਲੱਗੀਆਂ ਪਈਆਂ। ਦੇਖਦੇ ਹਾਂ ਆਪਣੇ ਬਾਈ ਜੀ ਹੋਰਾਂ ਕੋਲ ਕੀ ਕੀ ਜਾਨਵਰ ਹੈ, ਕਾਸ ਤੇ ਕੰਮ ਕਰਦੇ ਆ, ਬਰਬਰੀ ਤੇ ਕਰਦੇ ਆ ਜਾਂ ਬੀਟਲ ਤੇ ਕਰਦੇ ਆ। ਨਾਲੇ ਬਾਈ ਜੀ ਹੋਰਾਂ ਨਾਲ ਆਪਾਂ ਗੱਲਾਂ ਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਤਰੀਕੇ ਦਾ ਕੰਮ ਹੈ, ਕਿੰਨਾ ਕੁ ਸੌਖਾ ਹੈ ਜਾਂ ਔਖਾ ਹੈ, ਕੋਈ ਬਚਤ ਹੈ ਜਾਂ ਫਿਰ ਐਵੇਂ ਮੱਥਾ ਟਿਕਾਈ ਹੈ। ਆਹ ਫਾਰਮ ਹੈ, ਇਹ ਹੈਗਾ ਵੀ 35 ਬਾਏ 20 ਸਕੁਅਰ ਫੁੱਟ ਹੈ ਇਹ। ਤਿੰਨ ਪੋਰਸ਼ਨ ਬਾਈ ਜੀ ਹੋਰਾਂ ਨੇ ਕੱਟੇ ਹੋਏ ਆ ਇਹਦੇ ਵਿੱਚ। ਉੱਪਰ ਜਾਲੀ ਲੱਗੀ ਹੋਈ ਹੈ ਤਾਂ ਕਿ ਕੋਈ ਜਾਨਵਰ ਕੰਧ ਟੱਪ ਕੇ ਨਾ ਆ ਜਾਵੇ ਵਗੈਰਾ। ਬਹੁਤ ਵਧੀਆ ਤਰੀਕੇ ਨਾਲ ਬਣਾਇਆ ਹੋਇਆ ਫਾਰਮ ਹੈ। ਆਜੋ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣੇ ਕੋਲੇ ਕੀ ਕੀ ਜਾਨਵਰ ਹੈ? ਬੀਟਲ ਤੇ ਕੰਮ ਕਰਦੇ ਆ ਜਾਂ ਆਪਾਂ ਬਰਬਰੀ ਤੇ ਜੀ?
ਨਹੀਂ, ਦੋਨਾਂ ਤੇ ਬਾਈ ਜੀ, ਬੀਟਲ ਵੀ ਹੈ ਤੇ ਬਰਬਰੀ ਵੀ ਹੈ।
ਅੱਛਾ ਜੀ, ਦੋਨੋਂ ਤੇ। ਠੀਕ ਹੈ ਜੀ। ਕਿਹੜੀ ਜੀ ਬਰੀਡ ਤੇ ਕੰਮ ਕਰਨਾ ਸੌਖਾ ਲੱਗਦਾ ਤੁਹਾਨੂੰ?
ਦੋਵਾਂ ਤੇ ਠੀਕ ਹੈ ਬਾਈ ਜੀ।
ਅੱਛਾ ਜੀ।
ਜਿਵੇਂ ਤੁਸੀਂ ਲਾ ਲਓ, ਬਰਬਰੀ ਦੀ ਸਾਂਭ ਸੰਭਾਲ ਥੋੜ੍ਹੀ ਜਿਹੀ ਘੱਟ ਹੈ, ਬੀਟਲ ਦੀ ਥੋੜ੍ਹੀ ਜਿਹੀ ਵੱਧ ਹੈ।
ਅੱਛਾ ਜੀ।
ਬੱਚਾ ਸਾਂਭਣਾ ਔਖਾ ਹੋ ਜਾਂਦਾ ਬੀਟਲ ਦਾ ਥੋੜ੍ਹਾ ਜਿਹਾ।
ਅੱਛਾ ਜੀ।
ਬਰਬਰੀ ਦਾ ਇਹ ਹੈ, ਇੱਕ ਵਾਰੀ ਦੁੱਧ ਪੀ ਲਿਆ, ਰੱਜ ਜਾਂਦਾ ਹੈ।
ਅੱਛਾ ਜੀ, ਰੱਜ ਗਿਆ। ਬੀਟਲ ਦਾ ਬੱਚਾ ਸਾਂਭਣਾ ਕਿਵੇਂ ਔਖਾ ਹੈ? ਵੱਡਾ ਬੱਕਰਾ ਸਾਂਭਣਾ ਔਖਾ ਜਾਂ ਬੱਚਾ ਸਾਂਭਣਾ ਔਖਾ ਹੈ?
ਬੱਚਾ ਸਾਂਭਣਾ ਥੋੜ੍ਹਾ ਜਿਹਾ ਔਖਾ ਬਈ, 5-4 ਦਿਨ ਲੈਂਦਾ ਪੂਰਾ।
ਅੱਛਾ ਜੀ।
ਕਿਉਂ ਪੈ ਲੱਤਾਂ ਤੇ ਖੜ੍ਹਾ ਹੁੰਦਾ ਪੂਰਾ, 5-4 ਦਿਨਾਂ 'ਚ ਤੁਰਨ ਫਿਰਨ ਲੱਗਦਾ।
ਅੱਛਾ ਜੀ।
ਤਾਂ ਕਰਕੇ ਥੋੜ੍ਹਾ ਜਿਹਾ ਇਹ ਬਰਬਰੀ ਦਾ ਐਂ ਆ ਵੀ ਨਾਲ ਦੀ ਨਾਲ, ਇਹ ਤਾਂ ਮਿਰਗਾਂ ਵਾਲਾ ਕੰਮ ਹੁੰਦਾ, ਦੁੱਧ ਚੁੰਘਿਆ ਤੇ ਹਾਂ, ਨਾਲ ਦੀ ਨਾਲ ਐਕਟਿਵ ਹੋ ਜਾਂਦਾ।
ਅੱਛਾ ਜੀ, ਨਾਲ ਦੀ ਨਾਲ ਬੱਚਾ ਐਕਟਿਵ ਹੋ ਜਾਂਦਾ ਹੈ। ਅੱਛਾ ਜੀ। ਇੱਕ ਮੈਂ ਵੀ ਕੰਮ ਕਰਦਾ ਰਿਹਾ, ਤੁਹਾਨੂੰ ਥੋੜ੍ਹਾ ਜਿਹਾ ਦੱਸਾਂ, ਲੱਗਿਆ ਸੀਗਾ ਕਿ ਮੈਨੂੰ ਬੀਟਲ ਦਾ ਬੱਚਾ ਥੋੜ੍ਹਾ ਜਿਹਾ ਸੌਖਾ ਲੱਗਦਾ ਸੀਗਾ, ਕਿਉਂਕਿ ਬੀਟਲ ਦੇ ਬੱਚੇ ਦੀ ਜਿਹੜੀ ਡੈਥ ਰੇਟ ਹੈ ਨਾ, ਉਹ ਬਹੁਤ ਘੱਟ ਹੈ ਬਰਥ ਟਾਈਮ 'ਤੇ।
ਹੂੰ ਹੂੰ
ਅਤੇ ਜਿਹੜਾ ਬਰਬਰੀ ਦਾ ਬੱਚਾ ਬਹੁਤ ਨਾਜ਼ੁਕ ਹੁੰਦਾ ਅਤੇ ਬੱਕਰੀਆਂ ਜ਼ਿਆਦਾਤਰ ਸਿਆਲ 'ਚ ਸੂੰਦੀਆਂ ਅਤੇ ਉਹਦੇ ਵਿੱਚ ਕੀ ਹੁੰਦਾ ਨਾ, ਸਿਆਲਾਂ 'ਚ ਇਹਨਾਂ ਨੂੰ ਨਮੂਨੀਏ ਦੀ ਦਿੱਕਤ ਬਹੁਤ ਜਲਦੀ ਆਉਂਦੀ ਹੈ।
ਹੂੰ ਹੂੰ ਹੂੰ।
ਪਰ ਜੇ ਜਿਵੇਂ ਤੁਹਾਡੇ ਬੰਦ ਕਮਰੇ ਹੈ, ਇਸ ਤਰੀਕੇ ਦਾ ਮੈਨੇਜਮੈਂਟ ਵਧੀਆ ਹੋਵੇ, ਸਿਸਟਮ ਵਧੀਆ ਹੋਵੇ, ਤਾਂ ਉਸ ਚੀਜ਼ ਤੋਂ ਆਪਾਂ ਬਚ ਸਕਦੇ ਹਾਂ।
ਹਾਂ,
ਬਾਕੀ ਦੁੱਧ ਪਿਲਾਉਣਾ ਵਗੈਰਾ ਉਹ ਥੋੜ੍ਹਾ ਜਿਹਾ ਹੈਗਾ ਹੀ ਆ, ਉਸ 'ਤੇ ਟਾਈਮ ਲੱਗਦਾ ਬੰਦੇ ਨੂੰ।
ਹਾਂਜੀ।
ਤੁਹਾਡੇ ਕੋਲੇ ਕਿਹੜੀ ਲਾਈਨ ਦੀਆਂ ਬੱਕਰੀਆਂ ਜ਼ਿਆਦਾ ਚੰਗੀਆਂ ਹੈਗੀਆਂ ਬੀਟਲ ਦੀਆਂ?
ਬੀਟਲ ਦੀਆਂ ਬਈ ਆ ਆਪਣੇ ਕੋਲੇ ਕੋਈ ਲਾਈਨ ਵੇਖ ਕੇ ਤਾਂ ਆਪਾਂ ਲਈਆਂ ਨਹੀਂ ਸੀ, ਉਦੋਂ ਇੰਨਾ ਨੌਲੇਜ ਹੈ ਨਹੀਂ ਸੀਗਾ।
ਅੱਛਾ ਜੀ।
ਆ ਜਿਵੇਂ ਬਰੀਡਰ ਲਿਆਂਦਾ ਸੀ ਆਪਾਂ, ਇਹ ਚੌਧਰੀ ਬਲੱਡ ਲਾਈਨ ਵੱਜਦਾ ਹੈਗਾ।
ਠੀਕ ਹੈ ਜੀ।
ਇਹ ਲਿਆਂਦਾ ਸੀਗਾ ਐਤਕੀ ਜਿਵੇਂ।
ਇਹ ਕਿਹੜੇ ਪਿੰਡ ਵਾਲਾ ਚੌਧਰੀ?
ਇਹ ਬਈ ਇੱਥੋਂ ਇਹ ਪਵਨੇ ਕੋਲੋਂ ਆਇਆ ਵਿਆ ਗਾਂ।
ਠੀਕ ਹੈ, ਪਵਨੇ ਕੋਲ ਆਇਆ ਸੀਗਾ ਚੌਧਰੀ ਵਾਲੀ ਫੈਮਿਲੀ ਪਤਾ।
ਹਾਂ ਹਾਂ ਹਾਂ, ਚੌਧਰੀ ਹੈ ਬਲੱਡ ਲਾਈਨ ਦਾ ਦੱਸਿਆ ਸੀਗਾ।
ਠੀਕ ਹੈ ਜੀ।
ਹਾਂਜੀ।
ਆਪਾਂ ਨਾਲ ਨਾਲ ਬੱਕਰੀਆਂ ਦਿਖਾਈ ਜਾਂਦੇ ਹਾਂ, ਬੀਟਲ ਬੱਕਰੀਆਂ ਦੀ ਕੁਆਲਿਟੀ ਦੇਖੋ ਕਿੰਨੀ ਸੋਹਣੀ ਕੁਆਲਿਟੀ ਹੈ।
ਉਦੋਂ ਆਪਾਂ ਨੂੰ ਇੰਨੀ ਨੌਲੇਜ ਹੈ ਨਹੀਂ ਸੀਗੀ।
ਲੈਣ ਵੇਲੇ ਆਪਾਂ ਜਿਵੇਂ ਕੋਈ ਇੰਨੇ ਬਲੱਡ ਲਾਈਨ ਪੁੱਛ ਕੇ ਨਹੀਂ ਲਈਆਂ, ਬਸ ਸਿੱਧੀਆਂ ਲੈ ਲਈਆਂ।
ਠੀਕ ਹੈ ਜੀ, ਬਹੁਤ ਹੀ ਵਧੀਆ ਕੁਆਲਿਟੀ ਹੈ ਜੀ। ਕੰਨਾਂ ਦੀ ਲੰਬਾਈ ਦੇਖੋ ਤੁਸੀਂ, ਨੱਕ ਦੀ ਸ਼ੇਪ ਹੈ ਬੀਟਲ ਦੀ ਬੱਕਰੀਆਂ ਦੀ ਬਹੁਤ ਸੋਹਣੀ ਹੈ, ਬਹੁਤ ਚੰਗੀਆਂ ਬੱਕਰੀਆਂ। ਬਰਬਰੀ ਦੇ ਵੀ ਬਹੁਤ ਚੰਗੇ ਬੱਚੇ ਹੈਗੇ ਆ ਵੈਸੇ, ਬਹੁਤ ਚੰਗੇ। ਆਹ ਬਰੀਡਰ ਦੇਖੋ ਤੁਸੀਂ, ਵਾਈਟ ਅੱਖਾਂ ਦਾ, ਬੈਂਟਮ ਕਹਿੰਦੇ ਹੈਗੇ ਨੇ, ਖੜੇ ਕੰਨਾਂ ਦਾ, ਵਾਈਟ ਅੱਖ ਦਾ, ਫਾਈਟਰ ਬੱਕਰਾ। ਇਹ ਕਿੱਥੋਂ ਲਿਆ ਸੀ ਵੀਰ ਜੀ?
ਇਹ ਸ਼ਾਹ ਪੀਣੀਓਂ ਲਏ ਸੀ ਬਾਈ।
ਇਹ ਬੱਕਰਾ ਸ਼ਾਹ ਪੀਣੀਓਂ ਆਇਆ?
ਹਾਂਜੀ।
ਠੀਕ ਹੈ ਵੀਰ ਜੀ। ਰਵਿੰਦਰ ਤੋਂ?
ਨਹੀਂ, ਰਵਿੰਦਰ ਤੋਂ ਨਹੀਂ, ਵੱਡੇ ਭਰਾ ਨੂੰ ਪਤਾ, ਭਿੰਦਰ ਨੂੰ ਪਤਾ ਕਿਹਦੇ ਕੋਲੋਂ ਆਇਆ ਵਾ। ਊਂ ਦਵਾਇਆ ਰਵਿੰਦਰ ਨੇ ਸੀਗਾ।
ਠੀਕ ਹੈ ਜੀ।
ਹਾਂਜੀ।
ਬਹੁਤ ਹੀ ਵਧੀਆ ਬੱਕਰਾ, ਬਹੁਤ ਸੋਹਣਾ। ਇਹ ਜਿਹੜਾ ਸਿੰਗਾਂ ਵਾਲਾ ਬੈਂਟਮ ਹੈ ਨਾ, ਇਸ ਦੀ ਬੰਬੇ ਦੇ ਵਿੱਚ ਮਾਰਕੀਟ ਬਹੁਤ ਹੈ।
ਠੀਕ ਹੈ।
ਉਧਰ ਇਹਦੀ ਫਾਈਟ ਕਰਾਉਂਦੇ ਆ ਉਸ ਏਰੀਆ ਦੇ ਵਿੱਚ। ਉੱਥੇ ਦੀ ਮਾਰਕੀਟ ਬਹੁਤ ਚੰਗੀ ਹੈ।
ਠੀਕ ਹੈ।
ਮੇਰੇ ਕੋਲੇ ਇਸ ਨਾਲ ਦਾ ਬੱਕਰਾ ਸੀਗਾ ਕਾਫੀ ਟਾਈਮ ਪਹਿਲਾਂ, ਕਰੋਨਾ ਦਾ ਟਾਈਮ ਸੀ ਤੇ ਵਾਈਟ ਅੱਖਾਂ ਦਾ ਸੀ, ਵੱਡੇ ਸਿੰਗਾਂ ਦਾ, ਚੌੜੇ ਜਿਹੇ ਸਿੰਗਾਂ ਦਾ। ਤਾਂ ਉੱਥੇ ਮੈਨੂੰ ਇਹਦਾ ਵਧੀਆ ਰੇਟ ਮਿਲਦਾ ਸੀ, ਪਰ ਉਸ ਕਰੋਨਾ ਦੇ ਟਾਈਮ ਤੇ ਗੱਡੀਆਂ ਬੰਦ ਸੀ।
ਠੀਕ ਹੈ।
ਤੇ ਆਪਣੇ ਏਰੀਏ 'ਚ ਥੋੜ੍ਹੀ ਜਿਹੀ ਘੋਨੇ ਦੀ ਮੰਗ ਜ਼ਿਆਦੇ ਹੈ। ਆਪਣੇ ਕਹਿੰਦੇ ਆ ਯਾਰ ਜਵਾਕ ਦੇ ਸਿੰਗ ਮਾਰੇ।
ਜਵਾਕ ਦੇ ਸਿੰਗ ਮਾਰੂਗਾ।
ਰਹਿਣ ਦੇ, ਅੱਠ ਨੌ ਰਹਿਣ ਦੋ, ਇਹੋ ਜਿਹੀਆਂ ਕਮਾਈਆਂ ਨੂੰ ਅੱਠ ਨੱਕ ਕੱਢ
ਹਾਂ। ਹਾਂ, ਸਹੀ ਹੈ।
ਉੱਥੇ ਥੋੜ੍ਹੀ ਜਿਹੀ ਫਾਈਟ ਕਰਾਉਂਦੇ ਆ, ਉੱਧਰ ਇਹਦੀ ਮੰਗ ਬਹੁਤ ਜ਼ਿਆਦਾ ਹੈ। ਕੁਛ ਬੱਚੇ ਆਪਣੇ ਅੰਦਰ ਤਾੜੇ ਹੋਏ ਆ।
ਹਾਂ, ਅੰਦਰ ਹੈ ਬਾਈ।
ਹਾਂ, ਉਹ ਵੀ
ਆ ਆਪਣਾ ਬਰਬਰੀਆਂ ਦਾ ਲੋਟ ਹੈ।
ਅੱਛਾ ਜੀ। ਵੀਰ ਜੀ, ਇੱਕ ਗੱਲ ਇਹ ਪੁੱਛਣੀ ਸੀ, ਕਿਸੇ ਨੇ ਬੱਕਰੀ ਲੈਣੀ ਹੋਵੇ ਤਾਂ ਤੁਸੀਂ ਸੇਲ ਕਰ ਦੋਗੇ?
ਹਾਂਜੀ ਹਾਂਜੀ।
ਅੱਛਾ ਜੀ।
ਬਰਬਰੀਆਂ ਦਾ ਲੋਟ ਹੈਗਾ ਆਪਣੇ ਕੋਲੇ, ਕਾਫੀ ਬੱਕਰੀਆਂ ਸੇਲ ਤੇ ਹੈ।
ਠੀਕ ਹੈ ਜੀ।
ਹਾਂਜੀ।
ਯਾਨੀ ਤੁਸੀਂ ਬੱਕਰੀ ਦੇ ਦੋਗੇ ਜੇ ਕਿਸੇ ਨੂੰ ਚਾਹੀਦੀ ਹੈ ਤਾਂ ਬੱਕਰੀ?
ਹਾਂਜੀ ਹਾਂਜੀ।
ਠੀਕ ਹੈ ਜੀ। ਰੇਟ ਵੀਰ ਜੀ ਕੀ ਹੈ ਜਾਂ ਫਿਰ ਕੁਆਲਿਟੀ ਦੇ ਹਿਸਾਬ?
ਕੁਆਲਿਟੀ ਦੇ ਹਿਸਾਬ ਨਾਲ ਮੌਕੇ ਤੇ ਰੇਟ ਦਾ ਹੋ ਜਾਊਗਾ। ਹਾਂਜੀ।
ਇਹ ਗੱਲ ਠੀਕ ਲੱਗੀ ਵੀਰੇ, ਜਿਹੜੀ ਕੁਆਲਿਟੀ ਦੀ ਬੱਕਰੀ ਆ ਉਹਦਾ ਰੇਟ ਮਿਲ ਜਾਂਦਾ ਆਪਾਂ ਨੂੰ।
ਹਾਂਜੀ ਹਾਂਜੀ।
ਹਾਂਜੀ। ਖਟੀਕ ਨੂੰ ਤਾਂ ਨਹੀਂ ਵੇਚਣੇ ਪੈਂਦੇ ਹੋਣੇ ਬੱਚੇ ਜਾਂ ਖਟੀਕ ਨੂੰ ਵੇਚਣੇ ਪੈਂਦੇ ਹੈਗੇ?
ਨਹੀਂ, ਨਹੀਂ, ਨਹੀਂ। ਨਹੀਂ ਨਹੀਂ, ਖੜੀਕ ਨੂੰ ਨਹੀਂ।
ਵੈਸੇ ਹੀ ਵਿਕ ਜਾਂਦੇ ਆ?
ਵੈਸੇ ਹੀ ਵਿਕ ਜਾਂਦੇ ਬਾਈ।
ਉਹ ਤਾਂ ਵੀਰ ਖਟੀਕ ਤਾਂ ਰੇਟ ਵੀ ਨਹੀਂ ਦਿੰਦੇ।
ਹਾਂ, ਉਹ ਤਾਂ ਤੋਲ ਕੇ ਲੈਣਾ ਉਹਨਾਂ ਨੇ।
ਉਹਨਾਂ ਨੇ ਤਾਂ ਤੋਲ ਕੇ ਫਿਰ ਮੀਟ ਹੀ ਦੇਖਣਾ।
ਮੀਟ ਵੇਖਣਾ ਉਹਨਾਂ ਨੇ ਤਾਂ।
ਸ਼ੌਂਕ ਵਾਲੀ ਚੀਜ਼ ਦਾ ਤਾਂ ਫਿਰ ਮੁੱਲ ਨਹੀਂ ਪਾਉਂਦੇ।
ਹੂੰ ਹੂੰ ਹੂੰ
ਚਲੋ ਠੀਕ ਹੈ ਵੀਰ, ਆਪਣਾ ਬੱਚੇ ਦੇਖਦੇ ਹਾਂ ਅੰਦਰ ਚੱਲ ਕੇ।
ਆ ਜਾਓ ਬਾਈ।
ਠੀਕ ਹੈ ਵੀਰ ਜੀ, ਬੱਚੇ ਦਿਖਾਓ ਆਪਾਂ ਨੂੰ ਬੀਟਲ ਦੇ ਤੇ ਬਰਬਰੀ ਦੇ।
ਆਹ ਆਪਣੇ ਬੀਟਲ ਦੇ ਬੱਚੇ ਆ ਬਾਈ।
ਠੀਕ ਹੈ ਜੀ।
ਅੱਜ ਆਹ ਜਿਹੜੇ ਹੈਗੇ ਆ ਆਪਣੇ ਬਰੀਡਰ ਦਾ ਰਿਜ਼ਲਟ ਆ ਸਾਰਾ। ਆਹ ਦੇਖੋ।
ਇਹ ਵੀਰ ਜੀ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਕੰਮ ਸ਼ੁਰੂ ਕੀਤੇ ਨੂੰ?
ਆਪਾਂ ਨੂੰ 6 ਮਹੀਨੇ ਹੋ ਗਏ ਬਾਈ।
6 ਮਹੀਨਿਆਂ ਦੇ ਵਿੱਚ ਕਿੰਨੇ ਬੱਚੇ ਆ ਗਏ ਆਪਣੇ ਕੋਲੇ?
ਬੱਚੇ ਆਪਣੇ ਕੋਲੇ ਆ ਗਏ ਹੋਣੇ ਆ 20 ਕੁ ਦੇ ਲਗਭਗ ਬਾਈ।
ਠੀਕ ਹੈ ਵੀਰ ਜੀ।
ਹਾਂਜੀ।
ਇੱਕ ਨਾ ਬਾਈ ਜੀ 20 ਬੱਚੇ ਆਏ, ਇੱਕ ਬਾਹਰੋਂ ਵੀ ਬੱਚਾ ਲਿਆ ਇਹਨਾਂ ਦੇ ਵਿੱਚ ਜਿਹੜੇ ਫਿਰਦੇ ਆ ਜਾਂ ਆਪਣੇ ਸਾਰੇ ਇਹ?
ਨਹੀਂ, ਲਏ ਆ ਬਾਈ, ਦੋ ਬਾਹਰੋਂ ਲਏ ਆ, ਬਾਕੀ ਸਾਰੇ ਆਪਣੇ।
ਬਾਹਰੇ ਲਏ ਆ, ਬਾਕੀ ਸਾਰੇ ਆਪਣੇ ਫਾਰਮ।
ਹਾਂਜੀ। ਹਾਂਜੀ ਹਾਂਜੀ।
ਚਲੋ ਠੀਕ ਹੈ ਜੀ। ਤੇ ਕਿਹੜੇ ਕਿਹੜੇ ਬੱਚੇ ਵਧੀਆ ਕੁਆਲਿਟੀ ਦੇ ਆ?
ਆ ਸਾਰੇ ਵਧੀਆ ਕੁਆਲਿਟੀ ਦੇ ਬਾਈ।
ਅੱਛਾ ਜੀ।
ਆਹ ਦੇਖੋ, ਜਿਵੇਂ ਆਪਣੇ ਜਮਾ ਬਰੀਡਰ ਤੇ ਹੀ ਗਿਆ ਇਹ।
ਠੀਕ ਹੈ ਵੀਰ ਜੀ।
ਹਾਂਜੀ, ਆਹ ਪੱਠ ਆ ਗਈ।
ਸੋਹਣਾ ਬੱਚਾ ਹੈ, ਗੁਲਾਬੀ ਕੰਨਾਂ ਦਾ, ਗੁਲਾਬੀ ਚਮੜੀ ਦਾ।
ਹਾਂਜੀ।
ਕਾਲਾ ਡੱਬਾ ਬੱਚਾ।
ਹਾਂਜੀ, ਆਹ ਇੱਕ ਆ ਬਾਈ ਜੀ ਆਪਣੇ ਤੁਹਾਡੇ ਬੱਕਰੇ ਦਾ।
ਅੱਛਾ, ਇਹ ਆਪਣੇ ਵਾਲੇ ਬੱਕਰੇ ਦਾ ਬੱਚਾ ਹੈ।
ਹਾਂਜੀ।
ਠੀਕ ਹੈ, ਬਹੁਤ ਸੋਹਣਾ ਬੱਚਾ, ਕੰਨਾਂ ਦੀ ਕੁਆਲਿਟੀ ਵਧੀਆ ਆਈ ਹੈ।
ਹਾਂਜੀ।
ਇਹ ਪਹਿਲਾ ਰਿਜ਼ਲਟ ਆਪਣੇ ਵਾਲੇ ਬੱਕਰੇ ਦਾ, ਹੁਣ ਵਾਲੇ ਬੱਕਰੇ ਦਾ।
ਠੀਕ ਹੈ, ਠੀਕ ਹੈ।
ਹਾਂਜੀ, ਤੀਜੀ ਪੀੜ੍ਹੀ ਚੱਲਦੀ ਇਹਦੀ।
ਹਾਂ, ਬਹੁਤ ਸੋਹਣਾ ਬੱਚਾ ਆਇਆ, ਹੱਡਾਂ ਪੈਰਾਂ ਦਾ ਵੀ ਬਹੁਤ ਖੁੱਲ੍ਹਾ ਹੈ।
ਹਾਂਜੀ। ਤੇ ਇੱਕ ਹੋਰ ਬੱਚਾ ਸੀ ਇੱਥੇ ਚਿੱਟੀ ਅੱਖ ਦਾ, ਬੜਾ ਪਸੰਦ ਕਰਦੇ ਆ ਲੋਕ ਚਿੱਟੀ ਅੱਖ ਨੂੰ।
ਹਾਂ, ਆ ਸੀ ਬਾਈ।
ਹਾਂਜੀ, ਹਾਂ, ਬੱਚਾ ਉਹ ਬਹੁਤ ਸੋਹਣਾ ਹੈ।
ਹਾਂਜੀ।
ਕੀ ਮੇਲ ਹੈ ਕਿ ਫੀਮੇਲ ਹੈ?
ਫੀਮੇਲ ਹੈ।
ਫੀਮੇਲ ਹੈ, ਠੀਕ ਹੈ, ਬਹੁਤ ਸੋਹਣੀ ਫੀਮੇਲ ਆਈ ਹੈ ਵੀਰੇ।
ਹਾਂਜੀ।
ਰੱਬ ਐਵੇਂ ਹੀ ਰੱਖੇ ਇਹਨਾਂ ਨੂੰ, ਤੰਦਰੁਸਤੀ ਦੇਵੇ।
ਹਾਂਜੀ।
ਬੱਚਿਆਂ ਚੋਂ ਵੀ ਵੀਰ ਜੀ ਸੇਲ ਹੈ ਕਿ ਕੋਈ ਕਿ ਨਹੀਂ ਬੱਚਾ ਵੀ?
ਨਹੀਂ ਬਾਈ, ਬੱਚਿਆਂ 'ਚੋਂ ਹਜੇ ਸੇਲ ਹੈ ਨਹੀਂ ਕੋਈ, ਵੱਡੀਆਂ ਬੱਕਰੀਆਂ।
ਬੱਚੇ ਨਹੀਂ ਸੇਲ ਕਰਦੇ, ਠੀਕ ਹੈ ਜੀ। ਤੇ ਬੱਚੇ, ਹਾਂਜੀ ਠੀਕ ਹੈ, ਬੱਚੇ ਤਾਂ ਫਿਰ FD ਹੈ, ਥੋੜ੍ਹੇ ਟਾਈਮ ਬਾਅਦ ਇਹਨਾਂ ਨੇ ਵੱਡੇ ਹੋ ਕੇ ਦੁੱਗਣੇ ਰੇਟ ਦੇ ਹੋ ਜਾਣੇ ਆ।
ਹਾਂਜੀ। ਹਾਂ, ਹਾਂਜੀ ਹਾਂਜੀ।
ਇਹ FD ਤੋਂ ਵੀ ਵੱਡਾ, FD 10 ਸਾਲਾਂ 'ਚ ਦੁੱਗਣੀ ਹੁੰਦੀ ਹੈ, ਇਹ 1.5 ਕੁ ਸਾਲ 'ਚ ਹੋ ਜਾਣਗੇ।
ਹਾਂ, ਇਹ ਡੇਢ ਕੁ ਸਾਲ 'ਚ ਦੁੱਗਣੇ ਹੋ ਜਾਣੇ।
ਬਰਬਰੀ ਦਾ ਤਾਂ ਸਾਲ 'ਚ ਹੀ ਹੋ ਜਾਂਦਾ, ਇਹ ਬੀਟਲ 1.5 ਸਾਲ 'ਚ ਹੋ ਜਾਂਦਾ ਜੀ।
ਹਾਂਜੀ। ਹਾਂਜੀ ਹਾਂਜੀ।
ਇਸ ਕਰਕੇ ਬੱਚੇ ਨਹੀਂ ਵੇਚਦੇ।
ਹਾਂਜੀ।
ਤੇ ਆਪਣੇ ਵੀਰ ਜੀ ਕਿਵੇਂ ਦਾ ਤੁਹਾਨੂੰ ਲੱਗਿਆ ਕੰਮ ਫਾਰਮ ਦਾ ਇਹ?
ਬਹੁਤ ਵਧੀਆ ਲੱਗਿਆ।
ਬਹੁਤ ਵਧੀਆ, ਸ਼ਾਨਦਾਰ ਕੰਮ ਹੈ।
ਹਾਂਜੀ, ਹਾਂ।
ਅੱਛਾ ਜੀ, ਸੌਖਾ ਹੀ ਹੈ ਕਿ ਔਖਾ ਕੰਮ?
ਨਹੀਂ, ਕੋਈ ਔਖਾ ਨਹੀਂ।
ਅੱਛਾ ਜੀ, ਮੈਂ ਤਾਂ ਕਈ ਵੀਰਾਂ ਤੋਂ ਇਹ ਸੁਣਿਆ ਵੀ ਜ਼ਮੀਨ ਠੇਕੇ ਲੈਣ ਨਾਲੋਂ ਇੱਕ ਬੱਕਰੀ ਪਾਲੋ, ਉਨੀ ਕੁ ਕਮਾਈ ਦੇ ਜਾਂਦੀ ਹੈ। ਮੰਨ ਲਓ ਜੇ ਦੋ ਬੱਚੇ ਵੀ ਦਿੰਦੀ ਹੈ ਤਾਂ 10-10 ਹਜ਼ਾਰ ਦੇ ਹੋ ਗਏ, 10,000 ਹੀ ਬਚਿਆ ਤਾਂ ਕਰ ਲਓ ਤੁਸੀਂ ਵੀ ਇੱਕ ਠੇਕੇ 'ਚੋਂ ਵਾਲੀ ਜ਼ਮੀਨ 'ਚੋਂ ਇੰਨਾ ਕੀ ਬਚਦਾ ਵਿੱਚ ਇਹਦਾ।
ਆਹ ਆਪਣੇ ਰਾਜਸਥਾਨ 'ਚ ਤਾਂ ਇੰਨਾ ਬਚਦਾ ਵੀ ਨਹੀਂ।
ਹਾਂ, 10,000।
ਹਾੜੀ ਸਾਉਣੀ ਕਿਉਂ ਇੱਕ ਫਸਲ ਆਪਣੇ ਲਗਭਗ ਆਏ ਵਾਰੀ ਖਰਾਬ ਹੁੰਦੀ ਹੁੰਦੀ, ਇੱਕ ਹੀ ਹੋਈ ਜਾਂਦੀ ਹੈ ਪਿਛਲੇ 3-4 ਸਾਲਾਂ ਤੋਂ।
ਹਾਂਜੀ, ਤੇ ਕਹਿੰਦੇ ਆ ਵੀ ਬੱਕਰੀ ਲੈ ਲਓ ਜ਼ਮੀਨ ਠੇਕੇ ਲੈਣ ਨਾਲੋਂ ਚੰਗੀ ਹੈ।
ਬੱਕਰੀ ਲੈ ਲਓ, ਵਧੀਆ, ਬਹੁਤ ਵਧੀਆ ਕੰਮ ਹੈ।
ਹਾਂਜੀ, ਨਾਲ ਇਸ ਮੱਥਾ ਪੱਟੀ ਘੱਟ ਹੈ, ਅੱਜ ਕੱਲ੍ਹ ਲੇਬਰ ਮਿਲਦੀ ਨਹੀਂ।
ਹਾਂਜੀ। ਹਾਂਜੀ।
ਅੱਛਾ ਠੀਕ ਹੈ ਵੀਰ ਜੀ, ਤੁਹਾਡਾ ਨੰਬਰ ਸਕਰੀਨ 'ਤੇ ਪਾ ਦਾਂਗੇ, ਜੇ ਕਿਸੇ ਨੇ ਕੋਈ ਬੱਕਰੀ ਲੈਣੀ ਹੋਈ ਤਾਂ ਤੁਹਾਡੇ ਨਾਲ ਉਸ ਨੰਬਰ 'ਤੇ ਕੰਟੈਕਟ ਕਰ ਲੇਗਾ।
ਹਾਂਜੀ। ਠੀਕ ਹੈ ਬਾਈ।
ਹਾਂਜੀ, ਧੰਨਵਾਦ ਵੀਰ ਜੀ, ਸਤਿ ਸ਼੍ਰੀ ਅਕਾਲ।